ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਚੋਰਸ ਗਲੇ ਦੇ ਉੱਪਰ ਆਪਾਂ ਪਾਈਪਿੰਗ ਡਬਲ ਸਾਈਡ ਕਿਸ ਤਰ੍ਹਾਂ ਲਗਾਵਾਂਗੇ। ਇਸ ਤਰ੍ਹਾਂ ਪਹਿਲਾਂ ਆਪਾਂ ਨੂੰ ਕੱਪੜੇ ਦੇ ਉੱਪਰ ਗਲੇ ਨੂੰ ਅਟੈਚ ਕਰ ਲੈਣਾ ਤੇ ਪੰਜ ਇੰਚ ਆਪਾਂ ਗਲਾ ਜਿਵੇਂ ਖੁੱਲ੍ਹਾ ਰੱਖਦੇ ਹਾਂ, ਤੇ ਜਦੋਂ ਆਪਾਂ ਲੈਸ ਲਾਉਣੀ ਹੈ ਤੇ ਉਹਦੇ ਵਾਸਤੇ ਆਪਾਂ ਦੋ ਤਿੰਨ ਪੁਆਇੰਟ ਗਲੇ ਨੂੰ ਚੌੜਾ ਰੱਖ ਲੈਣਾ ਤਾਂ ਜੋ ਆਪਣੀ ਲੈਸ ਜਿਹੜੀ ਲਾ ਕੇ ਗਲਾ ਜ਼ਿਆਦਾ ਭੀੜਾ ਨਾ ਹੋਵੇ, ਠੀਕ ਹੈ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਸਿੱਧੇ ਪਾਸੇ ਨੂੰ ਉੱਪਰ ਨੂੰ ਰੱਖ ਮੋੜਨਾ ਹੈ ਤੇ ਆਪਾਂ ਪੁੱਠੇ ਸਾਈਡ ਤੇ ਗਲੇ ਨੂੰ ਰੱਖਾਂਗੇ ਤੇ ਅਟੈਚ ਕਰਾਂਗੇ ਨਾਲ। ਜਿਵੇਂ ਆਪਾਂ ਗਲਾ ਅਟੈਚ ਕਰਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਅਟੈਚ ਕਰ ਲੈਣਾ ਤੇ ਕਟਿੰਗ ਕਰਕੇ ਤੇ ਕੱਟ ਲਗਾ ਲੈਣੇ ਥੋੜ੍ਹੀ ਥੋੜ੍ਹੀ। ਕੱਟ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਸਿੱਧੇ ਵਾਲੀ ਸਾਈਡ ਨੂੰ ਫੋਲਡ ਕਰ ਲੈਣਾ। ਸਿੱਧੇ ਪਾਸੇ ਆਪਾਂ ਫੋਲਡ ਕਰ ਲੈਣਾ ਤੇ ਗਲੇ ਦੀ ਆਪਾਂ ਲੈਸ ਜਿਹੜੀ ਇਹ ਅੰਦਰਲੀ ਸਾਈਡ ਧਰਾਂਗੇ, ਠੀਕ ਹੈ। ਇਹ ਆਪਾਂ ਅੰਡਰਗਰਾਉਂਡ ਨਹੀਂ ਲਗਾਈ ਕਿਉਂਕਿ ਕਾਟਨ ਦੀ ਲੈਸ ਅਤੇ ਕਾਟਨ ਦਾ ਹੀ ਆਪਣੇ ਕੋਲੇ ਸੂਟ ਸੀਗਾ, ਤੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਧਰ ਲਾਂਗੇ। ਤੇ ਕੱਪੜਾ ਥੱਲੇ ਬਿਲਕੁਲ ਖਿੱਚ ਕੇ ਉਰਲੀ ਸਾਈਡ ਨੂੰ ਰੱਖਣਾ ਆਪਣਾ ਗਲੇ ਤੇ। ਤੇ ਹੁਣ ਆਪਾਂ ਸਿੱਧੀ ਸਾਈਡ ਲੈਸ ਦੀ ਇਸ ਤਰ੍ਹਾਂ ਅਟੈਚ ਕਰਾਂਗੇ। ਤੇ ਇਸ ਤਰ੍ਹਾਂ ਆਪਣੀ ਲੈਸ ਲੱਗ ਗਈ ਹੈ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਪਣਾ ਗਲਾ ਇਹ ਰੈਡੀ ਹੋ ਗਿਆ।